ਅੱਜ ਦਾ ਕੀ ਹੈਗਾ ਜੀ?
ਅੱਜ ਅੱਜ ਸਰ ਅਸੀਂ ਅੱਜ ਫੇਰ ਸਾਡਾ ਅਸੀਂ ਕੈਂਪ ਲਗਾਉਣਾ ਸੀ। ਅਸੀਂ ਕਿਹਾ ਵੀ ਅਸੀਂ ਕੈਂਪ ਬੰਦ ਨਹੀਂ ਕਰਨਾ। ਅਸੀਂ ਕਿਹਾ ਕਿ ਅਸੀਂ ਕੈਂਪ ਲਗਾਣੇ ਆ, ਸਾਡਾ ਕੈਂਪ ਨਿਰੰਤਰ ਜਿਹੜਾ ਹੈ ਉਹ ਜਾਰੀ ਰਹੇਗਾ, ਕਿਉਂਕਿ ਕੱਲ੍ਹ ਦਾ ਲੋਕਾਂ ਨੂੰ ਮੈਸੇਜ ਦਿੱਤਾ ਸੀ। ਲੋਕੀ ਕਹਿੰਦੇ ਠੀਕ ਆ, ਅਸੀਂ ਕੱਲ੍ਹ ਜਿਹੜਾ ਹੈ ਅ- ਜਿਹੜਾ ਸਾਡਾ ਅੱਧਾ ਕੰਮ ਹੈ ਅਸੀਂ ਕੱਲ੍ਹ ਕਰਵਾਵਾਂਗੇ। ਸਵੇਰੇ ਸਾਢੇ ਸੱਤ ਵਜੇ ਸਾਢੇ ਸੱਤ ਵਜੇ ਸਾਡੇ ਘਰ ਵਿੱਚ ਫੋਰਸ ਆਂਦੀ ਹੈ, ਐਸਐਚਓ ਅੰਗਰੇਜ਼ ਸਿੰਘ ਜੀ ਆਉਂਦੇ ਨੇ। ਉਹ ਆ ਕੇ ਸਾਢੇ ਸੱਤ ਵਜੇ ਸਾਡੇ ਘਰ ਆ ਕੇ ਬੈਠ ਜਾਂਦੇ ਨੇ। ਅਸੀਂ ਤੇ ਹਲੇ ਮਤਲਬ ਸੋ ਕੇ ਅ, ਉੱਠੇ ਵੀ ਨਹੀਂ ਸੀ ਸਹੀ ਢੰਗ ਨਾਲ, ਤੇ ਅਸੀਂ ਤਾਂ ਆਪਣੇ ਆਰਾਮ ਕਰ ਰਹੇ ਸੀ। ਸੋ ਐਸਐਚਓ ਆ ਗਏ। ਉਸ ਤੋਂ ਬਾਅਦ ਫਿਰ ਹੇਮਰਾਜ ਐਸਐਚਓ ਸਾਹਿਬ ਆ ਗਏ, ਸਦਰ ਥਾਣਾ ਪੈਂਦਾ ਜਿਹੜਾ। ਉਸ ਤੋਂ ਬਾਅਦ ਨਰੋਟ ਜੈਮਲ ਸਿੰਘ ਦੇ ਥਾਣੇਦਾਰ ਸਾਹਿਬ ਆ ਗਏ, ਐਸਐਚਓ ਸਾਹਿਬ ਆ ਗਏ। ਤਿੰਨ ਐਸਐਚਓ ਤਿੰਨ ਐਸਐਚਓ ਬਹਿ ਗਏ। ਅੱਠ ਵਜੇ ਤੱਕ ਤਿੰਨ ਐਸਐਚਓ ਜਿਹੜੇ ਆ ਉਹ ਇਹ ਸਾਡੇ ਘਰੇ ਆ ਕੇ ਬਹਿ ਗਏ ਔਰ ਉਹਨਾਂ ਦੀ ਜਿਹੜੀ ਫੋਰਸ ਜਿਹੜੀ ਆ ਉਹ ਆ ਗਈ। ਉਸ ਤੋਂ ਬਾਅਦ ਦਸ ਡੀਐਸਪੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਝਾੜੂ ਵਾਲੇ ਇੰਨੇ ਕੁ ਬੁਖਲਾਏ ਹੋਏ ਆ, ਇਹ ਝਾੜੂ ਦੀ ਸਰਕਾਰ, ਜਿਹੜਾ ਇੱਥੋਂ ਦੇ ਮੰਤਰੀ ਸਾਹਿਬ ਹੈ ਲਾਲ ਚੰਦ ਕਟਾਰੂ ਜੀ ਚੱਕ ਜੀ, ਉਹ ਇੰਨੇ ਬੁਖਲਾ ਗਏ ਦੇ ਆ ਕਿ ਮਤਲਬ ਮੈਨੂੰ ਤਾਂ ਸਮਝ ਨਹੀਂ ਆਈ ਕਿ ਉਹ ਕਰ ਕੀ ਰਹੇ ਨੇ। ਦਸ ਡੀਐਸਪੀ, ਤਿੰਨ ਐਸਐਚਓ, ਇੱਕ ਐਸਪੀ ਸਾਹਿਬ, ਉਹ ਸਾਡੇ ਕੋਲੋਂ ਇੱਥੇ ਆ ਕੇ ਬਿਠਾਤੇ ਸਾਡੇ ਘਰ ਆ ਕੇ ਕਿ ਸੀਮਾ ਕੁਮਾਰੀ ਬਾਹਰ ਨਹੀਂ ਜਾਣਾ ਚਾਹੀਦੀ ਹੈ ਔਰ ਉਹ ਕੈਂਪ ਨਾ ਲਗਾਏ। ਸਾਨੂੰ ਨਜ਼ਰਬੰਦ ਜਿਹੜਾ ਆ ਉਹ ਕੀਤਾ ਗਿਆ। ਔਰ ਆਸਤੇ ਆਸਤੇ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਨਾਲ ਗੱਲ ਕੀਤੀ, ਆਪਣੇ ਹਾਈ ਕਮਾਂਡ ਨਾਲ ਗੱਲ ਕਰਨਾ ਸਟਾਰਟ ਕੀਤੀ। ਸਾਡੇ ਵਰਕਰ ਸਾਰੇ ਇਕੱਠੇ ਹੋ ਗਏ, ਕਿਉਂਕਿ ਸਭ ਚਾਹੁੰਦੇ ਕਿ ਸਾਡੇ ਪਿੰਡਾਂ ਵਿੱਚ ਕੈਂਪ ਲੱਗਣ। ਹਰ ਪਿੰਡ ਵਿੱਚ ਕੈਂਪ ਜਿਹੜੇ ਲਗਾਏ ਜਾ ਰਹੇ ਸੀ ਔਰ ਬਾਕੀਆਂ ਨੇ ਵੀ ਤਿਆਰੀ ਕੀਤੀ ਦੀ ਸੀ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀਆਂ ਯੋਜਨਾ ਹੈਗੀਆਂ ਨੇ, ਪੜ੍ਹ ਕੇ ਵੇਖ ਲੈਣ। ਇਹਦੇ ਵਿੱਚ ਝਾੜੂ ਵਾਲਿਆਂ ਦੀ ਜਿਹੜੀ ਸਰਕਾਰ ਹੈ ਪੰਜਾਬ 'ਚ, ਮੰਤਰੀ ਸਾਹਿਬ ਜੀ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ, ਲਾਲ ਚੰਦ ਜੀ ਨੂੰ, ਕਿ ਇਹਦੇ ਵਿੱਚ ਗੌਰਮੈਂਟ ਦਾ, ਜਿਹੜੀ ਤੁਹਾਡੀ ਸਰਕਾਰ ਹੈ, ਉਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਇਹ ਕੇਂਦਰ ਸਰਕਾਰ ਦੀਆਂ ਨੀਤੀਆਂ ਹੈਗੀਆਂ ਨੇ, ਪਾਲਿਸੀਆਂ ਹੈਗੀਆਂ ਨੇ, ਇਹ ਲੋਕਾਂ ਤੱਕ ਘਰ ਘਰ ਪਹੁੰਚਣਾ ਚਾਹੀਦੀਆਂ ਸੀ। ਲੇਕਿਨ ਜੋ ਉਹਨਾਂ ਨੇ ਹਾਲਾਤ ਪੂਰੇ ਪੰਜਾਬ 'ਚ, ਸਾਡੇ ਹਲਕੇ 'ਚ ਨਹੀਂ, ਸਾਡੇ ਪਿੰਡ 'ਚ ਹੀ ਨਹੀਂ, ਪਿੰਡਾਂ 'ਚ ਹੀ ਨਹੀਂ, ਪੂਰੇ ਪੰਜਾਬ 'ਚ ਜਿਹੜੇ ਹਾਲਾਤ ਉਹਨਾਂ ਨੇ ਪੈਦਾ ਕੀਤੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੇ ਵਾਅਦੇ ਤੁਸੀਂ ਕੀਤੇ ਸੀ, ਜਿਹੜੇ ਵਾਅਦੇ ਝਾੜੂ ਵਾਲੀ ਸਰਕਾਰ ਨੇ ਕੀਤੇ ਸੀ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਨਸ਼ਾ ਬੰਦ ਕਰਾਂਗੇ ਅਸੀਂ, ਕਿਆ ਨਸ਼ਾ ਬੰਦ ਹੋ ਗਿਆ? ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਨੂੰ ਦੇ ਦਿੱਤਾ, ਔਰਤਾਂ ਨੂੰ। ਕੱਲ੍ਹ ਹਜੇ ਪੰਜ ਸੌ ਤੀਹ ਕਰੋੜ ਰੁਪਈਆ ਜਿਹੜਾ ਹੈ ਉਹ ਡਿਵੈਲਪਮੈਂਟ ਵਾਸਤੇ ਕੇਂਦਰ ਸਰਕਾਰ ਨੇ ਪੰਜਾਬ 'ਚ ਦਿੱਤਾ ਹੈ ਬਾਰਡਰ ਏਰੀਆ ਨੂੰ। ਤੁਸੀਂ ਉਹ ਵੀ ਫਿਰ ਪੈਸਾ ਵਾਪਸ ਕਰੋ, ਉਹ ਵੀ ਕੇਂਦਰ ਦਾ ਹੈ। ਮਨਰੇਗਾ ਸਕੀਮ ਦੇ ਪੈਸੇ ਜਿਹੜੇ ਆ ਉਹ ਵੀ ਕੇਂਦਰ ਸਰਕਾਰ ਦੇ ਆ।
ਮਤਲਬ ਕਿਆ ਮੈਂ ਕਹਿਣਾ ਚਾਹੁੰਦੀ ਹਾਂ ਕਿ ਉਹ ਇੰਨੀ ਬੁਖਲਾਹਟ ਜਿਹੜੀ ਹੈ ਉਹਨਾਂ ਦੇ ਦਿਮਾਗ 'ਚ ਆ ਗਈ ਹੈ ਕਿ ਜਿਹੜੇ ਅਸੀਂ ਲੋਕਾਂ ਦੀ ਦੀ ਸੇਵਾ ਕਰ ਰਹੇ ਹਾਂ, ਕਿਉਂਕਿ ਬੀਜੇਪੀ ਦਾ ਹਮੇਸ਼ਾ ਹੀ ਟੀਚਾ ਰਿਹਾ ਹੈ ਕਿ ਉਹਨਾਂ ਨੇ ਹਮੇਸ਼ਾ।
ਮੈਂ ਜੀ ਨਿਪੁੰਨ ਗੁਪਤਾ, ਮੰਡਲ ਅਧਿਅਕਸ਼ ਪਠਾਨਕੋਟ। ਠੀਕ ਹੈ ਜੀ। ਦੇਖੋ, ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਸੈਂਟਰਲ ਗਵਰਨਮੈਂਟ ਤੋਂ ਆਈ ਦੀ ਕੋਈ ਵੀ ਸਕੀਮ ਦਾ ਪ੍ਰੋਜੈਕਟ ਲਾਣਾ, ਕਿਸੇ ਦੇ ਕਾਰਡ ਬਣਾਣੇ, ਕਿਸੇ ਦਾ ਆਯੁਸ਼ਮਾਨ ਕਾਰਡ ਬਣ ਰਿਹਾ ਹੈ ਜਾਂ ਕਿਸੇ ਦੀ ਸੈਂਟਰ ਦੀ ਪੈਨਸ਼ਨ ਲੱਗ ਰਹੀ ਹੈ, ਉਹ ਸਕੀਮਾਂ ਤੇ ਰੋਕ ਲਾਤੀ ਹੈ। ਇਹ ਸਾਰੇ ਪੰਜਾਬ ਨੂੰ ਸਮਝਣ ਵਾਲੀ ਗੱਲ ਹੈ ਕਿ ਸਰਕਾਰ ਕਰਦੀ ਕੀ ਪਈ ਹੈ। ਸੈਂਟਰਲ ਗਵਰਨਮੈਂਟ ਦੀ ਸਕੀਮਾਂ ਤੇ ਰੋਕ ਲਾਣਾ ਮਤਲਬ ਪੰਜਾਬ ਨੂੰ ਇੱਕਦਮ ਉਹਦੀ ਡਿਵੈਲਪਮੈਂਟ ਨੂੰ ਰੋਕ ਦੇਣਾ। ਪੰਜ ਸਾਲਾਂ ਦੇ ਵਿੱਚ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ। ਜੋ ਉੱਪਰੋਂ ਸਰਕਾਰ ਪੈਸਾ ਭੇਜਦੀ ਹੈ ਸੈਂਟਰ, ਉਹਦੇ ਨਾਲ ਕੰਮ ਹੁੰਦਾ ਹੈ। ਹੁਣ ਅਸੀਂ ਸੀਮਾ ਭੈਣ ਜੀ ਦੇ ਘਰ ਆਏ ਦੇ ਹਾਂ। ਇੱਥੇ ਅਸੀਂ ਤੇ ਕਦੀ ਇੰਨੀ ਫੋਰਸ ਕਿਸੇ ਦੇ ਘਰ ਜ਼ਿੰਦਗੀ 'ਚ ਨਹੀਂ ਵੇਖੀ ਜਿੰਨੀ ਅਸੀਂ ਇੱਥੇ ਵੇਖ ਲਈ ਅੱਜ। ਸਾਨੂੰ ਕਿੰਨੀ ਪਿੱਛੇ ਗੱਡੀ ਲਾਣੀ ਪੈ ਰਹੀ ਹੈ। ਕਾਰਨ ਇਹ ਚਾਹੁੰਦੇ ਆ ਲੋਕਾਂ ਦਾ ਕੰਮ ਹੋਏ। ਉਹ ਕਹਿੰਦੇ ਅਸੀਂ ਪੁਲਿਸ ਭੇਜ ਦੇਣੀ, ਅਸੀਂ ਲੋਕਾਂ ਦਾ ਕੰਮ ਨਹੀਂ ਹੋਣ ਦੇਣਾ। ਉਹ ਉਹਨਾਂ ਦਾ ਬਹਾਨਾ ਇਹ ਹੈ ਕਿ ਤੁਹਾਨੂੰ ਇਸ ਕੰਮ ਲਈ ਡੀਸੀ ਦਾ ਅਪਰੂਵਲ ਲੈਣਾ ਪੈਣਾ। ਠੀਕ ਹੈ ਜੀ, ਮੈਂ ਅਗਰੀ ਕਰਨਾ, ਜੇ ਤੁਸੀਂ ਕਹਿੰਦੇ ਹੋ ਡੀਸੀ ਦਾ ਅਪਰੂਵਲ ਲੈਣਾ ਹੈ, ਅਸੀਂ ਡੀਸੀ ਦਾ ਅਪਰੂਵਲ ਲਾ ਕੇ ਹੀ ਕੈਂਪ ਲਾਵਾਂਗੇ। ਪਰ ਜਿਸ ਵੇਲੇ ਸਾਡੇ ਦੇਸ਼ ਦੇ ਵਿੱਚ ਬਾਹਰ ਦੇ ਆਏ ਦੇ ਲੋਕਾਂ ਦੇ, ਪ੍ਰਵਾਸੀਆਂ ਦੇ, ਜਿਹੜੇ ਬਾਹਰੇ ਦੂਸਰੇ ਦੇਸ਼ਾਂ ਤੋਂ ਆ ਕੇ ਉਹਨਾਂ ਦੇ ਵੋਟਰ ਕਾਰਡ ਬਣ ਰਹੇ ਹੈ, ਆਧਾਰ ਕਾਰਡ ਬਣ ਰਹੇ ਹੈ, ਬਿਹਾਰ ਦੇ ਵਿੱਚ ਐਸ ਆਈ ਆਰ ਹੋ ਰਹੀ ਹੈ ਤੇ ਪਤਾ ਚੱਲ ਰਿਹਾ ਪੈਂਹਠ ਸੱਤਰ ਲੱਖ ਝੂਠੇ ਵੋਟਰ ਨੇ, ਉਸ ਵੇਲੇ ਡੀਸੀ ਅਪਰੂਵਲ ਕਿਉਂ ਨਹੀਂ ਲਿਆ ਗਿਆ ਆਧਾਰ ਕਾਰਡ ਬਣਾਉਣ ਲਈ? ਇੱਕ ਬੰਦਾ ਜਿਹਦੇ ਘਰ ਦੇ ਵਿੱਚ ਇੱਕ ਬੰਦਾ ਬਿਮਾਰ ਹੈ, ਉਹਨੂੰ ਇੱਕ ਆਪਣਾ ਆਯੁਸ਼ਮਾਨ ਕਾਰਡ ਬਣਾਉਣਾ ਹੈ। ਹੁਣ ਉਹ ਡੀਸੀ ਕੋਲ ਪਹਿਲੇ ਜਾਏ, ਡੀਸੀ ਕੋਲ ਅਪਰੂਵਲ ਲਏ, ਫਿਰ ਕੰਮ ਕਰਾਏ। ਜਿਸ ਵੇਲੇ ਪੰਜਾਬ ਪੰਜਾਬ ਦੇ ਵਿੱਚ ਪ੍ਰੋਬਲਮਸ ਆਉਂਦੀਆਂ, ਉਸ ਵੇਲੇ ਵੀ ਡੀਸੀ ਦਾ ਅਪਰੂਵਲ ਲੈਣਾ। ਜਿਸ ਵੇਲੇ ਸਾਡੇ ਸ਼ਹਿਰ ਦੇ ਵਿੱਚ ਬਾਹਰ ਦੇ ਆਏ ਲੋਕਾਂ ਨੂੰ ਰੇਹੜੀਆਂ ਲਾਉਣ ਤੋਂ ਦੁਕਾਨਾਂ ਦੁਕਾਨਾਂ ਉਹਨਾਂ ਨੂੰ ਕਿਰਾਏ ਤੇ ਦਿੱਤੀ ਜਾ ਰਹੀ, ਉਸ ਲਈ ਵੀ ਡੀਸੀ ਦਾ ਅਪਰੂਵਲ ਲੈਣਾ। ਜਿਸ ਲਈ ਸਾਰੇ ਸ਼ਹਿਰ ਦੇ ਵਿੱਚ ਧੱਕੇਸ਼ਾਹੀ ਚੱਲਦੀ ਪਈ ਹੈ, ਉਸ ਲਈ ਵੀ ਡੀਸੀ ਦਾ ਅਪਰੂਵਲ ਲੈਣਾ। ਕਿਹੜੇ ਕਿਹੜੇ ਕੰਮ ਦੇ ਵਿੱਚ ਡੀਸੀ ਦਾ ਅਪਰੂਵਲ ਲੈਣਾ, ਅੱਜ ਸਾਨੂੰ ਦੱਸ ਦਿਓ। ਚਾਰ ਮਹੀਨੇ ਰਹਿ ਗਏ ਤੁਹਾਡੇ ਕਾਰਪੋਰੇਸ਼ਨ ਦੇ ਇਲੈਕਸ਼ਨ ਨੂੰ, ਡੇਢ ਸਾਲ ਰਹਿ ਗਏ ਤੁਹਾਡੇ ਐਮਐਲਏ ਦੇ ਇਲੈਕਸ਼ਨ ਨੂੰ। ਅਸੀਂ ਫੇਰ ਡਿਵੈਲਪਮੈਂਟ ਦਾ ਕੰਮ ਕਰਾਂਗੇ, ਫੇਰ ਨਾ ਉੱਠ ਕੇ ਆਈਓ ਕਿ ਹੁਣ ਡੀਸੀ ਦਾ ਅਪਰੂਵਲ ਲੈਣਾ। ਤੁਸੀਂ ਪਿਕ ਐਂਡ ਚੂਜ਼ ਵਾਲਾ ਕੰਮ ਭਾਰਤੀ ਜਨਤਾ ਪਾਰਟੀ ਨਾਲ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ। ਤੁਸੀਂ ਜਿੰਨਾ ਰੋਕ ਸਕਦੇ ਹੋ ਰੋਕ ਲਓ। ਅੱਜ ਤੁਸੀਂ ਜਿਹੜਾ ਕੰਮ ਕਰਕੇ ਦੱਸਿਆ ਹੈ ਕਿ ਹੁਣ ਤੁਸੀਂ ਡੀਸੀ ਦਾ ਅਪਰੂਵਲ ਲਓਗੇ ਤੇ ਲੋਕਾਂ ਦਾ ਵੈਲਫੇਅਰ ਕਰਨਾ ਹੈ, ਨਹੀਂ ਤਾਂ ਨਹੀਂ ਕਰਨਾ। ਮੈਨੂੰ ਇੱਕ ਚੈੱਕਲਿਸਟ ਚਾਹੀਦੀ ਹੈ। ਸਾਡੀ ਭਾਰਤੀ ਜਨਤਾ ਪਾਰਟੀ ਨੂੰ ਡੀਸੀ ਪੜ੍ਹੇ ਲਿਖੇ ਆਈਏਐਸ ਅਫਸਰ ਨੇ, ਉਹ ਆਪਣੀ ਡਿਊਟੀ ਪੂਰੀ ਨਿਭਾਉਂਦੇ ਨੇ। ਉਹਨਾਂ ਨੂੰ ਸਰਕਾਰ ਚਲਾਏਗੀ ਹੁਣ ਕਿ ਤੁਸੀਂ ਲੋਕਾਂ ਦੀ ਡਿਵੈਲਪਮੈਂਟ ਰੋਕੋ। ਇੱਕ ਡੀਸੀ ਦੱਸ ਦੇ ਜੋ ਕਹਦੇ ਮੈਨੂੰ ਕਿ ਮੈਂ ਕਿਸੇ ਵੀ ਲੋਕਾਂ ਦਾ ਕੰਮ ਰੋਕਣਾ ਚਾਹੁੰਦਾ, ਕੋਈ ਡੀਸੀ ਨਹੀਂ ਕਹੇਗਾ। ਉਹ ਸਭ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੇ ਮਿਹਨਤ ਲਾਈ ਦੀ ਹੈ, ਉਹ ਦੇਸ਼ ਲਈ ਜੀਂਦੇ ਪਏ ਨੇ। ਤੁਸੀਂ ਸਾਨੂੰ ਹਰ ਚੀਜ਼ ਚੀਜ਼ ਦੀ ਚੈੱਕ ਲਿਸਟ ਦੋ ਦਿਨ ਦੇ ਵਿੱਚ ਵਿੱਚ ਦੇ ਦਿਓ ਕਿ ਕਿਸ ਚੀਜ਼ ਲਈ ਤੁਸੀਂ ਚਾਹੁੰਦੇ ਹੋ ਡੀਸੀ ਦਾ ਅਪਰੂਵਲ ਲੈਣਾ ਤੇ ਕਿਸ ਚੀਜ਼ ਦਾ ਡੀਸੀ ਦਾ ਅਪਰੂਵਲ ਨਹੀਂ ਲੈਣਾ। ਲੋਕਾਂ ਦੇ ਤੁਸੀਂ ਰਾਸ਼ਨ ਕਾਰਡ ਕੱਟ ਦਿੰਦੇ ਹੋ, ਚਾਰ ਚਾਰ ਸਾਲ ਤੁਸੀਂ ਰਾਸ਼ਨ ਕਾਰਡ ਨਹੀਂ ਬਣਾਉਂਦੇ। ਅਸੀਂ ਕੰਮ ਕਰਨੇ, ਸਾਨੂੰ ਕਹਿੰਦੇ ਡੀਸੀ ਦੇ ਅਪਰੂਵਲ ਲਾ ਦਿਓ। ਇਹ ਹਿੰਦੁਸਤਾਨ ਹੈਗਾ, ਕੀ ਕਰ ਛੱਡਿਆ ਤੁਸੀਂ ਪੰਜਾਬ ਦਾ? ਪੰਜਾਬ ਇਹੋ ਜਿਹਾ ਨਹੀਂ ਹੈਗਾ ਸੀ, ਨਾ ਹੀ ਸਾਨੂੰ ਇਹੋ ਜਿਹਾ ਪੰਜਾਬ ਬਾਊ ਜੀ ਚਾਹੀਦਾ ਹੈ। ਡੇਢ ਸਾਲ ਤੁਹਾਡੇ ਕੋਲ ਹੈਗਾ, ਜੋ ਕਰਨਾ ਤੁਸੀਂ ਕਰ ਲਓ, ਜਿਹੜੇ ਰੋਕਾਂ ਲਾਣੀਆਂ ਲਾ ਲਓ। ਡੀਸੀਜ਼ ਵੀ ਸਾਡੇ ਨਾਲ ਕੰਮ ਕਰਨਗੇ, ਉਹ ਵੀ ਇਨਸਾਨ ਨੇ, ਉਹ ਵੀ ਲੋਕਾਂ ਦਾ ਭਲਾ ਚਾਹੁੰਦੇ ਆ, ਸਾਰਾ ਪ੍ਰਸ਼ਾਸਨ ਲੋਕਾਂ ਦਾ ਭਲਾ ਚਾਹੁੰਦਾ ਹੈ। ਕੁਝ ਚੰਦ ਲੋਕਾਂ ਦੀ ਆਪਣੀ ਪਰਸਨਲ ਨੀਡਸ ਦੇ ਲਈ ਅਸੀਂ ਪੰਜਾਬ ਦੀ ਡਿਵੈਲਪਮੈਂਟ ਨੂੰ ਨਹੀਂ ਰੋਕਾਂਗੇ, ਨਹੀਂ ਰੋਕਣ ਦੇਵਾਂਗੇ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਇੱਥੇ ਇਕੱਠੀ ਹੋਈ ਸੀ, ਕੁਝ ਜਗ੍ਹਾਵਾਂ ਤੇ ਗ੍ਰਿਫਤਾਰੀਆਂ ਵੀ ਹੋ ਗਈਆਂ। ਇਹ ਕਿੰਨੀ ਵੱਡੀ ਗੱਲ ਹੈ, ਗ੍ਰਿਫਤਾਰੀਆਂ ਕਰ ਛੱਡੀਆਂ ਸਿਰਫ ਇਸ ਲਈ ਕਿ ਅਸੀਂ ਲੋਕਾਂ ਦੀ ਭਲਾਈ ਦਾ ਕੰਮ ਕਰ ਰਹੇ ਪਏ ਹਾਂ। ਇਹ ਹੋਏਗਾ ਭਲਾਈ ਦਾ ਕੰਮ, ਕਰ ਲਓ ਤੁਸੀਂ ਜਿਹੜੀ ਗ੍ਰਿਫਤਾਰੀਆਂ ਕਰਨੀਆਂ। ਸਾਡੇ ਜ਼ਿਲ੍ਹਾ ਅਧਿਅਕਸ਼ ਕਿੱਥੇ ਨੇ ਇਸ ਵੇਲੇ? ਸਾਡੇ ਜ਼ਿਲ੍ਹਾ ਅਧਿਅਕਸ਼ ਆਪਣੇ ਘਰ ਦੇ ਵਿੱਚ ਨਜ਼ਰਬੰਦ ਹੈ, ਉਹਦੇ ਘਰ ਵੀ ਪੁਲਿਸ ਬੈਠੀ ਦੀ। ਕਿਉਂ? ਉਹ ਇੱਥੇ ਆ ਰਹੇ ਸੀ, ਕੀ ਕਰਨ ਆ ਰਹੇ ਸੀ? ਲੋਕਾਂ ਦਾ ਭਲਾ ਕਰਨ ਆ ਰਹੇ ਸੀ। ਐਦਾਂ ਨਹੀਂ ਬਾਊ ਜੀ ਸਰਕਾਰ ਚੱਲਣੀ। ਡੇਢ ਸਾਲ ਹੈ, ਤੁਸੀਂ ਜ਼ੋਰ ਲਾਓ, ਅਸੀਂ ਵੀ ਜ਼ੋਰ ਲਾਵਾਂਗੇ। ਤੁਸੀਂ ਨੈਗੇਟਿਵ ਜ਼ੋਰ ਲਾਓ, ਅਸੀਂ ਪੋਜ਼ਿਟਿਵ ਜ਼ੋਰ ਲਾਵਾਂਗੇ। ਅਸੀਂ ਲੋਕਾਂ ਦਾ ਕੰਮ ਕਰਾਂਗੇ, ਕਰਾਂਗੇ, ਕਰਾਂਗੇ।
ਜੀ ਅੱਜ ਦੇ ਮਸਲੇ ਦੇ ਉੱਤੇ, ਕਿਉਂਕਿ ਕਾਫੀ ਫੋਰਸ ਜਿਹੜੀ ਹੈ ਇਸ ਵੇਲੇ ਲੱਗੀ ਹੋਈ ਹੈ।
ਪੰਜਾਬ ਸਰਕਾਰ ਦੀ ਬੁਖਲਾਹਟ ਹੈ। ਪੰਜਾਬ ਸਰਕਾਰ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਮ ਪੰਜਾਬ ਦੇ ਹਿੱਤ ਲਈ ਕਰ ਨਹੀਂ ਸਕੀ। ਅੱਜ ਇਹਨਾਂ ਨੂੰ ਇਹਨਾਂ ਦੀ ਜ਼ਮੀਨ ਖਿਸਕੀ ਹੋਈ ਲੱਭਦੀ ਪਈ ਹੈ। ਭਾਰਤੀ ਜਨਤਾ ਪਾਰਟੀ ਦਾ ਦਿਨ ਪ੍ਰਤੀ ਦਿਨ ਵੱਧਦਾ ਗ੍ਰਾਫ ਇਹਨਾਂ ਨੂੰ ਜਰਿਆ ਨਹੀਂ ਜਾ ਰਿਹਾ। ਪਿੱਛੇ ਇਹਨਾਂ ਦੇ ਦਿੱਲੀ ਦੇ ਮੰਤਰੀ ਸਿਸੋਦੀਆ ਜੀ ਆਏ ਦੇ, ਉਹਨਾਂ ਦੇ ਬਿਆਨ ਸੁਣ ਕੇ ਇਹਨਾਂ ਦੀ ਬੁਖਲਾਹਟ ਦੇਖਣ ਨੂੰ ਆ ਰਿਹਾ ਹੈ ਕਿ ਦਿੱਲੀ ਦੇ ਵਿੱਚ ਇਹਨਾਂ ਕੋਲ ਸਰਕਾਰ ਨਹੀਂ ਰਹੀ ਤੇ ਹੁਣ ਇਹ ਚਾਹੁੰਦੇ ਨੇ ਪੰਜਾਬ ਦੇ ਵਿੱਚ ਸਰਕਾਰ ਰਿਪੀਟ ਕਰੀਏ। ਪੰਜਾਬ ਦੇ ਲੋਕ ਐਨੇ ਅਣਜਾਣ ਨਹੀਂ ਹੈ। ਪੰਜਾਬ ਦੇ ਲੋਕਾਂ ਨੇ ਪਿਛਲੀ ਵਾਰ ਇੱਕ ਮੌਕਾ ਦਿੱਤਾ ਸੀ ਤੁਹਾਨੂੰ ਕਿ ਕਿਆ ਪਤਾ ਸਟੇਟਾਂ ਤੋਂ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਉਹਨਾਂ ਤੋਂ ਉੱਠ ਕੇ ਕੁਝ ਐਕਸਟਰਾ ਲੋਕਾਂ ਦੇ ਹਿੱਤ ਲਈ ਕੰਮ ਕਰ ਸਕੋ, ਪਰ ਤੁਸੀਂ ਲੋਕਾਂ ਦੇ ਹਿੱਤ ਲਈ ਤੇ ਕੀ ਕੰਮ ਕਰਨਾ, ਸਿਰਫ ਔਰ ਸਿਰਫ ਆਪਣੇ ਹਿੱਤ ਲਈ ਕੰਮ ਕੀਤਾ ਤੁਸੀਂ। ਨਸ਼ਾ ਪੰਜਾਬ ਮੁਕਤ ਦੀ ਤੁਸੀਂ ਗੱਲ ਕੀਤੀ, ਪੰਜਾਬ ਦੇ ਵਿੱਚ ਨਸ਼ਾ ਤੁਹਾਡੀ ਸਰਕਾਰ ਦੇ ਨੁਮਾਇੰਦੇ, ਉਹਨਾਂ ਦੇ ਕਾਰਜਕਰਤਾ ਉਹ ਮਿਲ ਕੇ ਵਿਕਵਾ ਰਹੇ ਨੇ। ਨਸ਼ਾ ਘਟਣਾ ਤੇ ਕੀ ਸੀ, ਚਾਰ ਗੁਣਾ ਵੱਧ ਗਿਆ। ਔਰ ਤੋਂ ਬਾਅਦ ਸਕੀਮਾਂ ਤੁਸੀਂ ਦੇ ਨਹੀਂ ਪਾਏ। ਮਹਿਲਾਵਾਂ ਨੇ ਤੁਹਾਨੂੰ ਵੋਟ ਪਾਇਆ ਇੱਕ ਇੱਕ ਹਜ਼ਾਰ ਰੁਪਇਆ ਮਹੀਨਾ, ਉਹ ਤੁਸੀਂ ਦੇ ਨਹੀਂ ਪਾਏ। ਉਸ ਤੋਂ ਬਾਅਦ ਤੁਹਾਡੇ ਮੰਤਰੀ ਸਾਹਿਬਾਨ, ਡਿਸਟ੍ਰਿਕਟ ਪਠਾਨਕੋਟ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਤੁਸੀਂ ਆਪਣੇ ਵਿਧਾਨ ਸਭਾ ਖੇਤਰ 'ਚ ਇਹ ਦੇਖੋ ਨਾ ਤੁਹਾਡੀ ਸੜਕਾਂ, ਨਾ ਤੁਸੀਂ ਲੋਕਾਂ ਦੇ ਹਿੱਤ ਲਈ ਕੋਈ ਕੰਮ ਕਰ ਰਹੇ ਹੋ। ਮੈਂ ਐਡਵਾਂਸ ਤੁਹਾਨੂੰ ਇੱਕ ਭਵਿੱਖਬਾਣੀ ਕਰ ਰਿਹਾ ਤੁਹਾਡੀ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੋਂ ਜਦੋਂ ਕੋਡ ਆਫ ਕੰਡਕਟ ਲੱਗਣਾ, ਸੱਤਰ ਪਰਸੈਂਟ ਤੁਹਾਡੇ ਸਰਪੰਚ ਤੁਹਾਡੇ ਤੋਂ ਦੂਰ ਹੋਣੇ ਆ। ਧੱਕੇ ਦੇ ਨਾਲ ਜਿਹੜੇ ਤੁਸੀਂ ਸਰਪੰਚਾਂ ਨੂੰ ਨਾਲ ਜੋੜ ਕੇ ਤੇ ਹੁਸਨ ਦੱਸ ਰਹੇ ਹੋ ਨਾ, ਉਹ ਹੁਸਨ ਤੁਹਾਡਾ ਦਿਖਾਵਟ ਤੁਹਾਡੀ ਸਰਕਾਰ ਦਾ, ਤੁਹਾਡੇ ਮੰਤਰਾਲੇ ਦਾ। ਜਦੋਂ ਇੱਕ ਮੰਤਰਾਲੇ ਤੋਂ ਉੱਠ ਕੇ ਬਾਹਰ ਨਿਕਲ ਕੇ ਦੱਸੋ ਮੈਨੂੰ ਤੁਹਾਡੇ ਨਾਲ ਕੌਣ ਬੰਦਾ ਚੱਲ ਰਿਹਾ, ਕੌਣ ਨਹੀਂ। ਹੋਰ ਇਹ ਬੁਖਲਾਹਟ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਇਸ ਵੇਲੇ ਤਰਾਹੀਮਾਮ ਤਰਾਹੀਮਾਮ ਹੋਈ ਪਈ ਦੀ ਹੈ, ਪੰਜਾਬ 'ਚ ਬੀਜੇਪੀ ਦਾ ਗ੍ਰਾਫ ਵੱਧਦਾ ਦੇਖ ਕੇ ਇਹ ਤਮੂੜੀਆਂ ਦਾ ਖਖਰਾ ਜਿਹਨੂੰ ਇਹਨਾਂ ਨੇ ਹੱਥ ਪਾ ਲਿਆ। ਭਾਜਪਾ ਦਾ ਕਾਰਜਕਰਤਾ ਨਾ ਅੱਕਦਾ, ਨਾ ਚੱਕਦਾ, ਨਾ ਥੱਕਦਾ। ਹੋਰ ਇਹ ਬੈਠ ਕੇ ਬੈਠਣ ਵਾਲੇ ਨਹੀਂ ਹੈ। ਇਹ ਜਿਹੜੀ ਤੁਸੀਂ ਹਰਕਤ ਕਰਤੀ ਹੈ, ਤੁਸੀਂ ਜਿੰਨੇ ਧਰਨੇ ਲਾਉਣ ਤੋਂ ਰੋਕ ਸਕਦੇ ਰੋਕ ਲਓ, ਸਾਡੇ ਧਰਨੇ ਰੈਗੂਲਰ ਲੱਗੇ ਰਹਿਣਗੇ, ਰੈਗੂਲਰ ਸਾਡੇ ਕੈਂਪ ਲੱਗਣਗੇ। ਜੇ ਪੰਜਾਬ ਸਰਕਾਰ ਇੰਨੀ ਆਪਣੇ ਆਪ ਨੂੰ ਸਕਸ਼ਮ ਰੱਖਦੀ ਹੈ, ਤੁਸੀਂ ਪੰਜਾਬ ਦੀ ਜਿੰਨੀ ਫੋਰਸ ਨੂੰ ਲਾ ਲਿਆ ਲਾ ਲਓ, ਇਸ ਤੋਂ ਡਬਲ ਫੋਰਸ ਹੋਰ ਸੂਬਿਆਂ ਤੋਂ ਵੀ ਮੰਗਵਾ ਲਓ, ਪਰ ਸਾਡੇ ਧਰਨੇ ਵੀ ਲੱਗਣਗੇ, ਸਾਡੇ ਕੈਂਪ ਵੀ ਲੱਗਣਗੇ। ਤੁਹਾਡੀ ਜਿਹੜੀ ਤੁਸੀਂ ਪੰਜਾਬ ਸਰਕਾਰ ਦੇਸ਼ ਵਿਰੋਧੀ, ਪੰਜਾਬ ਵਿਰੋਧੀ ਜਿਹੜੇ ਕੰਮ ਕਰ ਰਹੇ ਹੋ, ਉਹਦੀ ਅਸੀਂ ਹਰ ਘਰ ਦੇ ਵਿੱਚ ਉਹਦੀ ਹਰ ਚੀਜ਼ ਦੀ ਤੁਹਾਡੀ ਨਾ ਜਿਹੜੇ ਗਲਤ ਕੰਮ ਹੋ ਰਹੇ ਨੇ, ਜਿਹੜੇ ਕੰਮ ਨਹੀਂ ਕਰ ਪਾ ਰਹੇ ਤੁਸੀਂ ਪੰਜਾਬ ਦੇ ਸੂਬੇ ਦੇ ਹਿੱਤ ਲਈ, ਉਹਦੀ ਅਸੀਂ ਚਰਚਾ ਸਮਾਜ ਦੇ ਵਿੱਚ ਲੋਕਾਂ 'ਚ ਕਰਦੇ ਰਹਾਂਗੇ। ਲੋਕਾਂ ਦੇ ਵਿਕਾਸ ਦੇ ਲਈ ਜਿਹੜੇ ਭਾਰਤੀ ਜਨਤਾ ਕੰਮ ਕਰਦੀ ਆਈ ਹੈ, ਕਰਦੀ ਰਹੇਗੀ ਔਰ ਕਰੇਗੀ। ਤੁਸੀਂ ਚਾਹੁੰਦੇ ਰੋਕਣਾ, ਤੁਸੀਂ ਰੋਕ ਲਓ, ਤੁਹਾਨੂੰ ਵੀ ਲੱਭ ਰਿਹਾ ਤੁਹਾਡੇ ਵਿਧਾਨ ਸਭਾ ਖੇਤਰ ਦੇ ਵਿੱਚ ਤੁਹਾਡਾ ਗ੍ਰਾਫ ਦਿਨ ਪ੍ਰਤੀ ਦਿਨ ਡਿੱਗ ਰਿਹਾ। ਅੱਗੇ ਤੁਸੀਂ ਪਿਛਲੇ ਪੰਜਾਹ ਸੱਠ ਵੋਟਾਂ ਤੋਂ ਜਿੱਤੇ ਹੋ, ਆਉਣ ਵਾਲੇ ਸਮੇਂ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤੋਂ ਵੋਟਾਂ ਤੋਂ ਹਾਰ ਤੁਹਾਡੀ ਸਕਸ਼ਮ ਹੈ। ਜੈ ਹਿੰਦ, ਜੈ ਭਾਰਤ।